ਚੀਮਾ ਭਾਜੀ, ਮੈਂ ਤੁਹਾਨੂੰ ਇੱਕ ਹੋਰ ਸੱਚਾਈ ਦੱਸਦਾ। ਮੈਂ ਦੁਬਈ ਹਾਂ ਉਸ ਟਾਈਮ, ਅੱਜ ਤੋਂ ਡੇਢ ਸਾਲ ਪਹਿਲਾਂ ਦੀ ਗੱਲ ਆ। ਤੇ ਚੀਮਾ ਭਾਜੀ, ਮੈਂ ਸੋਚਿਆ ਵੀ ਸਰੀਰ ਨੂੰ ਪਤਾ ਨਹੀਂ ਕਿਹੜਾ ਰੋਗ ਲੱਗ ਗਿਆ ਤੇ ਕੀ ਹੋ ਗਿਆ ਤੇ ਕੀ ਹੋ ਗਿਆ। ਯੂਟਿਊਬਾਂ ਖੋਲ੍ਹ ਕੇ ਵੇਖਣੀ ਆ, ਉਹਦੇ ਵਿੱਚ ਦੱਸਿਆ ਆਹ ਤਾਂ ਰੋਗ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਇੰਨਾ ਉਹ ਇੰਨਾ ਉਹ ਨਾ ਉਹ ਇੰਨਾ। ਉਹ ਸੁਣ ਕੇ ਵੈਦਾਂ ਕੋਲ ਭੱਜਿਆ ਇੱਥੇ ਦੁਬਈ 'ਚ। ਦੁਬਈ 'ਚ ਪੰਜਾਬੀ ਵੈਦ ਵੀ ਹੈਗੇ, ਪਾਕਿਸਤਾਨੀ ਵੈਦ ਵੀ ਹੈ, ਪਰ ਉਹ ਸਭ ਲੋਟੂ ਨੇ। ਇੱਕ ਸਾਲ ਇਹਨਾਂ ਕੋਲ ਮੈਂ ਪੈਸਾ ਖਰਾਬ ਕੀਤਾ, ਇੱਕ ਸਾਲ ਤਕਰੀਬਨ ਇੰਡੀਆ ਤੇ ਇੱਕ ਲੱਖ ਤੋਂ ਜ਼ਿਆਦਾ। ਫਰਕ ਕਿਸੇ ਦੇ ਪਿਓ ਕੇ ਪੁੱਤ ਦਾ ਕੋਈ ਫਰਕ ਨਹੀਂ ਪਾਇਆ। ਦਵਾਈ ਦੇਣ ਲੱਗਿਆ ਕਹਿ ਦੇਣਾ, ਹਾਂਜੀ ਪੰਦਰਾਂ ਦਿਨਾਂ 'ਚ ਤੁਹਾਨੂੰ ਫਰਕ ਜਾਪਣਾ। ਪੰਦਰਾਂ ਦਿਨ ਛੱਡ ਕੇ ਮਹੀਨਾ, ਦੋ ਦੋ ਮਹੀਨੇ ਇੱਕ ਬੰਦੇ ਕੋਲ ਦਵਾਈ ਖਾ ਕੇ ਫਿਰ ਦੂਜੇ ਕੋਲ ਜਾਣਾ, ਦੂਜੇ ਵੈਦ ਕੋਲ ਖਾਣੀ, ਫਿਰ ਤੀਜੇ ਕੋਲ ਜਾਣਾ। ਵੀ ਤਕਰੀਬਨ ਇੱਕ ਲੱਖ ਤੋਂ ਜ਼ਿਆਦਾ ਮੇਰਾ ਵੱਧ ਵੇਸਟ ਹੋਇਆ। ਤੇ ਉਸ ਤੋਂ ਬਾਅਦ ਮੈਂ ਇੰਡੀਆ ਆਇਆ। ਉਸ ਤੋਂ ਪਹਿਲਾਂ ਮੇਰੀ ਤੁਹਾਡੇ ਨਾਲ ਕਨੈਕਟ ਗੱਲਬਾਤ ਹੁੰਦੀ ਰਹੀ, ਤੁਸੀਂ ਕਿਹਾ ਨੋਰਮਲ ਹੈ, ਨੋਰਮਲ ਹੈ, ਨੋਰਮਲ ਹੈ। ਉਸ ਤੋਂ ਬਾਅਦ ਮੈਂ ਇੰਡੀਆ ਆਇਆ। ਵਿਆਹ ਤੋਂ ਦਸ ਕੁ ਦਿਨ, ਪੰਜ ਦਿਨ ਪਹਿਲਾਂ ਮੈਂ ਤੁਹਾਡੇ ਕੋਲ ਮਰਜ਼ੂਨ ਆਰਡਰ ਕੀਤਾ, ਖਾਧਾ, ਵਿਆਹ ਕਰਾਇਆ, ਵਧੀਆ ਇੰਜੋਏ ਹੋਇਆ ਡੇਢ ਮਹੀਨਾ। ਇਹ ਵੀ ਹਫਤੇ ਦੇ ਵਿੱਚ ਵਿੱਚ ਉਹ ਵੀ ਲਿਕੁਇਡ ਆਉਣਾ ਵੀ ਬੰਦ ਹੋ ਗਿਆ ਵਿਆਹ ਤੋਂ ਬਾਅਦ। ਤੇ ਮੈਂ ਤੁਹਾਡਾ ਉਸ ਗੱਲ ਤੋਂ ਵੀ ਦਿਲੋਂ ਧੰਨਵਾਦ ਹਾਂ ਵੀ ਤੁਹਾਨੂੰ ਕੋਈ ਲਾਲਚ ਨਹੀਂ ਹੈਗਾ ਪੈਸੇ ਧੇਲੇ ਦਾ, ਤੁਸੀਂ ਮਤਲਬ ਸਹੀ ਗਾਈਡਨੈਸ ਦਿੰਦੇ ਹੋ ਬੰਦੇ ਨੂੰ। ਦੁਨੀਆ 'ਤੇ ਮੈਂ ਇੱਕੋ ਵੈਦ ਵੇਖਿਆ, ਚੀਮਾ ਭਾਜੀ। ਅਸੀਂ ਤੇ ਇਹ ਕਹਿੰਦੇ ਗੁਰੂ ਰਾਮਦਾਸ ਤੁਹਾਨੂੰ ਹਰ ਸ਼ਹਿਰ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਤੁਹਾਡੀ ਹਰ ਬ੍ਰਾਂਚ ਖੋਲ੍ਹੇ, ਵੀ ਤਾਂ ਤੁਸੀਂ ਜਿਹੜੇ ਲੁੱਟਣ ਵਾਲੇ ਲੋਕ ਬੈਠੇ ਆ ਉਹਨਾਂ ਦੀਆਂ ਦੁਕਾਨਾਂ ਬੰਦ ਕਰ ਸਕੋ। ਅਸੀਂ ਤੇ ਬਾਬੇ ਨਾਨਕ ਅੱਗੇ ਇਹੋ ਕਹਿੰਦੇ ਆ ਵੀ ਬਾਬਾ ਨਾਨਕਾ ਚੀਮੇ ਭਾਜੀ ਹੁਣਾਂ ਦੀ ਹਰ ਇੱਕ ਸ਼ਹਿਰ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਬ੍ਰਾਂਚ ਹੋਵੇ। ਮੈਂ ਨਾ ਵੀ ਤੁਹਾਡਾ ਪੰਜ ਹਜ਼ਾਰ ਦੇ ਮਜੂਨ ਨੇ ਉਹ ਕੰਮ ਕੀਤਾ, ਲਏ ਰੱਬ ਦਾ ਨਾਂ। ਤੇ ਇੱਥੇ ਦੁਬਈ 'ਚ ਮੇਰੇ ਕੋਲ ਇੱਕ ਲੱਖ ਰੁਪਈਆ ਤਕਰੀਬਨ ਲੁੱਟ ਲਿਆ ਇਹਨਾਂ ਨੇ। ਹਰ ਕੋਈ ਢਿੱਡ ਭਰਨ ਵਾਸਤੇ ਬੈਠਾ, ਪਰ ਚੀਮਾ ਭਾਜੀ ਨਹੀਂ, ਚੀਮਾ ਭਾਜੀ ਨੂੰ ਕੋਈ ਲਾਲਚ ਨਹੀਂ ਪੈਸੇ ਦਾ। ਇਹ ਬਸ ਮਰੀਜ਼ ਨੂੰ ਸਹੀ ਸਲਾਹ ਦਿੰਦੇ, ਤਾਂ ਹੀ ਅਸੀਂ ਤੁਹਾਡੇ ਵੱਲ ਭੱਜੇ ਆਈਦਾ ਹੁਣ ਜਦੋਂ ਕਿਸੇ ਬੰਨੇ ਲੋੜ ਹੋਵੇ। ਸੋ ਦਿਲੋਂ ਧੰਨਵਾਦ ਤੁਹਾਡਾ ਚੀਮਾ ਭਾਜੀ, ਰੱਬ ਤੁਹਾਨੂੰ ਦਿਨ ਰਾਤ ਦੁੱਗਣੀ ਤਰੱਕੀ ਦੇਵੇ।